ਸੋ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਲਈ। Punjab ਤੇ ਹਰਿਆਣਾ ਲਈ ਬਹੁਤ ਵੱਡੀ ਖੁਸ਼ਖਬਰੀ ਇਹ ਹੈ ਕਿ Australia ਦੀਆਂ ਯੂਨੀਵਰਸਿਟੀਆਂ ਐਗਰੀਕਲਚਰ ਇਨਕਮ ਨੂੰ ਸਵੀਕਾਰ ਕਰਨ ਲੱਗੀਆਂ ਨੇ ਔਰ ਧੜਾ ਧੜ ਵੀਜ਼ੇ ਐਗਰੀਕਲਚਰ ਇਨਕਮ ਦੇ ਨਾਲ ਵੀ ਆ ਰਹੇ ਨੇ। ਪਰ ਐਗਰੀਕਲਚਰ ਇਨਕਮ ਵਿਖਾਈ ਕਿਵੇਂ ਜਾਣੀ ਹੈ, ਐਗਰੀਕਲਚਰ ਇਨਕਮ ਨੂੰ ਕਿਵੇਂ university ਅਸੈਪਟ ਕਰੂਗੀ ਔਰ ਕਿੰਨੀਆਂ ਕੁ universities ਨੇ ਜਿਹੜੀਆਂ ਐਗਰੀਕਲਚਰ ਇਨਕਮ ਮੰਨਦੀਆਂ ਨੇ, ਇਹਦੇ ਉੱਪਰ ਪੂਰੀ ਜਾਣਕਾਰੀ ਸਾਡੇ ਨਾਲ ਮਨਪ੍ਰੀਤ ਚੀਮਾ ਜੀ ਸਾਂਝੀ ਕਰਨਗੇ। ਚੀਮਾ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ। ਮੈਂ ਚਾਹੂੰਗਾ ਕਿ ਇਸ ਪੂਰੇ ਟੌਪਿਕ ਨੂੰ ਅੱਜ ਤੁਸੀਂ ਐਡਰੈਸ ਕਰ ਦਿਓ।
ਸਤਿ ਸ਼੍ਰੀ ਅਕਾਲ ਸਰ। ਦੇਖੋ, ਬਹੁਤ ਬਹੁਤ ਅਹ, ਤੁਸੀਂ ਜਿੱਦਾਂ ਕਿਹਾ ਕਿ ਹਾਂਜੀ, ਹੁਣ ਐਗਰੀਕਲਚਰਿਸਟ ਨੂੰ ਡਰਨ ਦੀ ਲੋੜ ਨਹੀਂ। ਐਗਰੀਕਲਚਰ ਇਨਕਮ ਪ੍ਰੋਪਰਲੀ ਹਰ university ਅਸੈਪਟ ਕਰਨ ਲੱਗ ਗਈ Australia ਦੀ। ਪਹਿਲਾਂ ਬਹੁਤ universities ਨੇ ਮਨਾ ਕੀਤਾ ਜੀ, Punjab ਹਰਿਆਣਾ ਦੇ ਕੇਸ ਨਹੀਂ ਲੈਣੇ ਜਾਂ ਐਗਰੀਕਲਚਰ ਇਨਕਮ ਨਹੀਂ ਲੈਣੀ। ਉਹ ਸਾਰੀਆਂ universities ਨੂੰ ਪਤਾ ਲੱਗ ਗਿਆ ਪਿਛਲੇ ਇਨਟੇਕ 'ਚ ਵੀ ਜਿਨ੍ਹਾਂ ਨੇ ਸਾਡੇ ਕੰਪੀਟੀਸ਼ਨ ਦੇ ਵਿੱਚ ਦੂਸਰੀਆਂ universities ਨੇ ਐਗਰੀਕਲਚਰਿਸਟ ਨੂੰ ਐਡਮਿਸ਼ਨ ਦਿੱਤੀ, ਐਗਰੀਕਲਚਰਿਸਟ ਦੇ ਬੱਚਿਆਂ ਨੂੰ ਐਡਮਿਸ਼ਨ ਦਿੱਤੀ ਔਰ ਐਗਰੀਕਲਚਰ ਇਨਕਮ ਹੀ ਸਿਰਫ ਦਿਖਾਈ, ਆਈਟੀਆਰਸ ਵੀ ਰੀਸੈਂਟਲੀ ਫਾਈਲ ਸੀ, high commission ਨੇ ਕਿਸੇ ਨੂੰ ਵੀ ਨਾ ਨਹੀਂ ਕੀਤੀ, ਸਾਰੇ ਬੱਚਿਆਂ ਨੂੰ ਵੀਜ਼ੇ ਮਿਲੇ। ਔਰ ਹੁਣ ਉਹ universities ਨੂੰ ਵੀ ਪਤਾ ਲੱਗ ਗਿਆ ਕਿ ਅਸੀਂ ਸ਼ਾਇਦ ਬਿਜ਼ਨਸ ਲੂਜ਼ ਕਰ ਗਏ। ਹੁਣ ਉਹ universities ਨੇ ਵੀ ਐਗਰੀਕਲਚਰ ਇਨਕਮ ਜੁਲਾਈ ਇਨਟੇਕ ਲਈ ਓਪਨ ਕਰਤੀ ਹੈ ਕਿ ਅਸੀਂ ਟੋਟਲੀ ਅਸੈਪਟੇਬਲ ਹੈ, ਤੁਸੀਂ ਸਾਨੂੰ ਐਗਰੀਕਲਚਰ ਇਨਕਮ ਦਿਖਾਓ, ਅਸੀਂ ਜੇ ਫਾਰਮ ਦਿਖਾਓ, ਤਹਿਸੀਲਦਾਰ ਦੇ ਸਰਟੀਫਿਕੇਟ ਦਿਖਾਓ, ਅਕਾਊਂਟ ਸਟੇਟਮੈਂਟ ਦਿਖਾਓ ਜਿਹਦੇ 'ਚ ਪੈਸਾ ਆ ਰਿਹਾ ਹੈ, ਆਈਟੀਆਰ ਫਾਈਲ ਕਰ ਦਿਓ, ਚਾਹੇ ਦੋ ਸਾਲ ਦੀਆਂ ਇਕੱਠੀਆਂ ਆਈਟੀਆਰ ਫਾਈਲ ਕਰ ਦਿਓ, ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਅ, ਬੱਚੇ ਨੂੰ ਐਡਮਿਸ਼ਨ ਵੀ ਦੇਵਾਂਗੇ ਔਰ high commission visa ਵੀ ਦੇਗਾ। ਸੋ ਜਿੰਨੇ ਵੀ ਬੱਚੇ Punjab, ਹਰਿਆਣਾ, ਕਿਸੇ ਵੀ ਸਟੇਟ ਦੇ, ਅ, ਉਹਨਾਂ ਦੇ ਪੇਰੈਂਟਸ ਐਗਰੀਕਲਚਰ ਨਾਲ ਰਿਲੇਟਡ ਐਗਰੀਕਲਚਰਿਸਟ ਨੇ, ਉਹਨਾਂ ਦੀ ਇਨਕਮ ਐਗਰੀਕਲਚਰ ਹੈ ਜਾਂ ਡੇਅਰੀ ਫਾਰਮਿੰਗ ਹੈ, ਉਹਨਾਂ ਨੂੰ ਹੁਣ ਕੋਈ ਵੀ ਡਰਨ ਦੀ ਲੋੜ ਨਹੀਂ ਹੈਗੀ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਤੁਸੀਂ ਸਾਡੇ ਆਫਿਸ ਆਓ, ਅਸੀਂ ਦਿਖਾਵਾਂਗੇ ਵੀ ਪਿਛਲੇ ਸਾਲ ਕਿੰਨੇ ਵੀਜ਼ਾਸ ਐਗਰੀਕਲਚਰਿਸਟ ਦੇ ਬੱਚਿਆਂ ਨੂੰ ਮਿਲੇ, ਐਗਰੀਕਲਚਰ ਇਨਕਮ ਦੇ ਉੱਪਰ ਮਿਲੇ ਔਰ ਹੁਣ ਵੀ ਕਿੰਨੇ ਆਨਗੋਇੰਗ ਕੇਸਿਸ ਹੈ। ਦੇਖੋ, ਬੱਚਿਆਂ ਨੂੰ ਥੋੜਾ ਜਿਹਾ ਅਵੇਅਰ ਹੋਣਾ ਪਏਗਾ। ਜਦੋਂ ਅਸੀਂ ਕਿਸੇ university ਦੇ ਵਿੱਚ ਅਪਲਾਈ ਕਰਦੇ ਹਾਂ ਤਾਂ ਬੱਚੇ ਕੋਲ ਨੰਬਰ ਤਾਂ ਉਦੋਂ ਹੀ ਆ ਜਾਂਦਾ, ਉਹਨੂੰ ਪਤਾ ਹੁੰਦਾ ਮੇਰਾ ਕਿਹੜੀ university ਦੇ ਵਿੱਚ ਕੇਸ ਲੱਗਿਆ। ਬੱਚਾ ਇਵੈਂਟਸ ਹੁੰਦੇ ਆ, university ਸਾਡੇ ਆਫਿਸ 'ਚ ਆਉਂਦੀਆਂ, ਬੱਚਾ ਸਾਡੇ ਆਫਿਸ ਵਿਜ਼ਿਟ ਕਰੇ, ਜਿਹੜੇ ਸਾਡੇ ਇਵੈਂਟਸ ਆ ਉੱਥੇ ਆ ਕੇ university ਨੂੰ ਮਿਲੇ, ਡਾਇਰੈਕਟਲੀ ਕੁਐਸਚਨ ਕਰੇ ਕਿ ਸਰ ਦੇਖੋ, ਮੈਨੂੰ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਤੇਰੀ ਐਗਰੀਕਲਚਰ ਇਨਕਮ ਚੱਲ ਜਾਏਗੀ, ਤੁਸੀਂ ਦੱਸੋ, ਜਾਂ ਤੁਸੀਂ ਐਡਮਿਸ਼ਨਸ ਡਿਪਾਰਟਮੈਂਟ ਨੂੰ ਵੀ ਪੁੱਛ ਸਕਦੇ ਹੋ। ਸੋ ਅਸੀਂ ਬਹੁਤ ਟਰਾਂਸਪੇਰੈਂਸੀ ਨਾਲ ਕੰਮ ਕਰਦੇ ਹਾਂ, ਸਾਨੂੰ ਕੋਈ ਟੈਨਸ਼ਨ ਨਹੀਂ। ਕੋਈ ਵੀ ਬੱਚਾ ਸਾਡੇ ਤੋਂ ਅਪਲਾਈ ਕਰ ਰਿਹਾ, ਉਹ ਜਦੋਂ ਮਰਜ਼ੀ ਆਪਣੀ ਐਪਲੀਕੇਸ਼ਨ ਦਾ ਸਟੇਟਸ university ਤੋਂ ਲੈ ਸਕਦਾ ਹੈ। ਜੋ ਅਸੀਂ ਗੱਲ ਕਹੀ ਹੈ ਉਹ university ਦੇ ਨਾਲ ਕ੍ਰਾਸ ਚੈੱਕ ਕਰ ਸਕਦਾ ਵੀ ਉਹ ਗੱਲ ਜਿਹੜੀ ਵੀ ਸਾਨੂੰ ਕਹੀ ਗਈ ਹੈ ਉਹਦੇ 'ਚ ਕਿੰਨਾ ਕੁ ਸੱਚ ਹੈ। ਸੋ ਤੁਸੀਂ ਆਪਣੀ ਪੂਰੀ ਤਸੱਲੀ ਕਰਕੇ ਆਪਣੀ ਫਾਈਲ ਲਾਓ, ਕੇਸ ਅਪਲਾਈ ਕਰੋ।
ਜਦੋਂ ਤੁਹਾਨੂੰ ਲੱਗੇ ਕਿ ਸਾਰੇ ਤੁਹਾਡੇ ਪੁਆਇੰਟਸ ਕਲੀਅਰ ਹੋ ਗਏ, ਉਸ ਤੋਂ ਬਾਅਦ ਤੁਸੀਂ ਕੇਸ ਨੂੰ ਅੱਗੇ ਪ੍ਰੋਸੈਸ ਕਰੋ। ਬਟ ਡੈਫੀਨੇਟਲੀ ਮੈਂ ਦੁਬਾਰਾ ਦੱਸਦਾ, universities ਨੇ ਪਿਛਲੇ ਸਾਲ ਵੀ ਐਗਰੀਕਲਚਰ ਰਿਲੇਟਡ ਬੱਚੇ ਲਏ ਇਨਕਮ ਦੇ ਜਿੰਨਾ ਦੀ।
ਕਿੰਨੇ ਕੁ ਵੀਜ਼ੇ ਆਏ ਤੁਹਾਡੇ?
ਸਰ, ਮੈਂ ਕਹਿੰਦਾ ਕਿਉਂਕਿ ਅਸੀਂ ਤਾਂ ਬੈਠੇ ਹੀ ਪੰਜਾਬ ਹਰਿਆਣੇ 'ਚ, ਜਿਹੜਾ ਬੰਦਾ ਗਵਰਨਮੈਂਟ ਜੌਬ ਕਰ ਰਿਹਾ ਉਹ ਵੀ ਕਿਤੇ ਨਾ ਕਿਤੇ ਐਗਰੀਕਲਚਰਿਸਟ ਹੈ, ਉਹਦੀ ਪਿੰਡ ਥੋੜੀ ਬਹੁਤੀ ਜ਼ਮੀਨ ਤਾਂ ਹੁੰਦੀ ਹੁੰਦੀ ਹੈ, ਆਈਟੀਆਰ 'ਚ ਤਾਂ ਸ਼ੋਅ ਹੁੰਦਾ ਹੀ ਹੈ। ਤਾਂ ਮੈਂ ਤਾਂ ਇਹ ਕਹੂੰਗਾ ਵੀ ਸੱਠ ਸੱਤਰ ਪਰਸੈਂਟ ਕੇਸਿਸ ਦੇ ਵਿੱਚ ਐਗਰੀਕਲਚਰ ਇਨਕਮ ਲੱਗੀ ਹੋਈ ਸੀਗੀ। ਜੇ ਮੈਂ ਸੌ visa ਲਏ, ਵਿੱਚੋਂ ਘੱਟੋ ਘੱਟ ਸੱਠ ਬੱਚਿਆਂ ਦੇ ਐਗਰੀਕਲਚਰ ਇਨਕਮ ਵਾਲੇ ਬੱਚੇ ਹੋਣਗੇ, ਚਾਹੇ ਉਹਦੀ ਸੱਤਰ ਪਰਸੈਂਟ ਇਨਕਮ ਦਿਖਾਈ ਹੋਵੇ, ਚਾਹੇ ਸੌ ਪਰਸੈਂਟ, ਚਾਹੇ ਤੀਹ ਪਰਸੈਂਟ। ਹਰ ਬੰਦਾ ਐਗਰੀਕਲਚਰਿਸਟ ਹੈ, ਚਾਹੇ ਉਹ ਸ਼ਹਿਰ 'ਚ ਬੈਠਾ, ਉਹਦੀ ਜ਼ਮੀਨ ਜ਼ਰੂਰ ਹੈਗੀ ਹੈ, ਥੋੜੀ ਬਹੁਤੀ ਇਨਕਮ ਜ਼ਰੂਰ ਹੈਗੀ ਹੈ, ਔਰ ਹਰ ਬੰਦਾ ਆਪਣੀ ਇਨਕਮ ਐਡ ਜ਼ਰੂਰ ਕਰਾਂਦਾ ਆਈਟੀਆਰ ਦੇ ਵਿੱਚ। ਔਰ ਆਈਟੀਆਰ ਦੇ ਵਿੱਚ ਅਗਰ ਐਡ ਹੈ, ਤਹਿਸੀਲਦਾਰ ਸਰਟੀਫਿਕੇਟ ਵੀ ਦੇਗਾ, ਜੇ ਫਾਰਮ ਵੀ ਦੇਗਾ। ਕੋਈ ਟੈਨਸ਼ਨ ਵਾਲੀ, ਕੋਈ ਡਰਨ ਵਾਲੀ ਗੱਲ ਨਹੀਂ। ਪੂਰੇ ਕੌਨਫੀਡੈਂਸ ਦੇ ਨਾਲ ਆਪਣੀ ਕੇਸ ਲਾਓ, ਪੂਰੇ ਕੌਨਫੀਡੈਂਸ ਨਾਲ ਸਾਡੇ ਕੋਲ ਆਓ, ਆਪਣੀ ਐਪਲੀਕੇਸ਼ਨ ਅਪਲਾਈ ਕਰੋ, ਡੈਫੀਨਿਟਲੀ high commission ਤੁਹਾਨੂੰ visa ਦੇਗਾ।
ਅੱਛਾ, ਮੈਨੂੰ ਇਹ ਗੱਲ ਦੱਸੋ, ਮਾਪੇ ਜਿਹੜੇ ਐਗਰੀਕਲਚਰ ਦੇ ਵਿੱਚ ਨੇ, ਉਹ ਹੁਣੇ ਤੋਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ?
ਸਰ, ਸਭ ਤੋਂ ਪਹਿਲਾਂ ਤਾਂ ਇਨਕਮ ਟੈਕਸ ਰਿਟਰਨਸ ਹੀ ਨੇ। ਬਾਕੀ ਜਿੰਨਾ ਵੀ ਉਹਨਾਂ ਦੇ ਕੋਲ ਜਿਹੜੀ ਉਹ ਉਹਨਾਂ ਨੂੰ ਪੇਮੈਂਟ ਆ ਰਹੀ ਹੈ, ਉਹ ਤਾਂ ਹੁਣ ਵੈਸੇ ਹੀ ਚੈੱਕ ਦੇ ਥਰੂ ਉਹਨਾਂ ਦੇ ਅਕਾਊਂਟਸ ਦੇ ਵਿੱਚ ਹੀ ਪੇਮੈਂਟ ਆ ਰਹੀ ਹੈ। ਜੇ ਫਾਰਮ ਵੀ ਆਨਲਾਈਨ ਡਾਊਨਲੋਡ ਹੋ ਜਾਂਦੇ ਆ। ਤਹਿਸੀਲਦਾਰ ਦਾ ਮੈਂ ਦੱਸਦਾ ਕਿ ਸਰਟੀਫਿਕੇਟ ਹੱਥ ਨਾਲ ਅਟੈਸਟਡ ਕੀਤਾ ਨਹੀਂ ਚੱਲੇਗਾ, ਆਨਲਾਈਨ ਵਾਲਾ ਚੱਲੇਗਾ, ਜਿਹਦੇ ਤੇ ਬਾਰਕੋਡ ਹੁੰਦਾ, ਜਿਹਨੂੰ ਸਕੈਨ ਕਰਕੇ ਪ੍ਰੋਪਰ ਇਨਫੋਰਮੇਸ਼ਨ ਆ ਜਾਂਦੀ ਹੈ ਵੀ ਇਹਨਾਂ ਦੀ ਇਨਕਮ ਕਿੰਨੀ ਹੈ। ਸੋ ਮੇਨ ਤਾਂ ਇਹੀ ਚੀਜ਼ ਹੈ ਕਿ ਜਿਹੜੀਆਂ ਆਈਟੀਆਰਸ ਪਹਿਲਾਂ ਫਾਈਲ ਕਰੋ, ਜਿੱਥੇ ਕਿ ਲੋਕੀ ਮੇਰੇ ਖਿਆਲ ਦੇ ਵਿੱਚ ਪਿੱਛੇ
ਐਗਰੀਕਲਚਰ ਇਨਕਮ ਨੂੰ ਦਿਖਾਉਣ, ਪਹਿਲਾਂ ਲੋਕ ਕਈ ਦਿਖਾਉਂਦੇ ਨਹੀਂ ਸੀ।
ਬਿਲਕੁਲ, ਐਗਰੀਕਲਚਰ ਇਨਕਮ ਦਿਖਾਓ। ਦੇਖੋ, ਇਨਕਮ ਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਆਈਟੀਆਰ ਇਸ ਕਰਕੇ ਨਹੀਂ ਫਾਈਲ ਕੀਤੀ, ਸਾਨੂੰ ਕਿਹੜਾ ਟੈਕਸ ਪੈ ਰਿਹਾ। ਆਈ ਇਨਕਮ ਦਾ ਮਤਲਬ ਇਹ, ਆਈਟੀਆਰ ਦਾ ਮਤਲਬ ਇਹ ਹੈ ਕਿ ਵੀ ਅਸੀਂ ਸਾਲ 'ਚ ਇਹ ਕਮਾਇਆ। ਉਹ ਤਾਂ ਗਵਰਨਮੈਂਟ ਤੁਹਾਨੂੰ ਵੇਵਰ ਦੇ ਰਹੀ ਹੈ ਨਾ ਕਿ ਹਾਂਜੀ, ਤੁਸੀਂ ਟੈਕਸੇਬਲ ਦੇ ਵਿੱਚ ਨਹੀਂ ਆ ਰਹੇ ਹੋ ਜਾਂ ਅਸੀਂ ਫਾਰਮਰ ਦੇ ਉੱਤੇ ਟੈਕਸ ਨਹੀਂ ਲਾਉਣਾ, ਪਰ ਤੁਸੀਂ ਕਮਾਈ ਤਾਂ ਕਰ ਰਹੇ ਹੋ ਨਾ, ਆਪਣੀ ਕਮਾਈ ਤਾਂ ਦਿਖਾਓ ਵੀ ਮੇਰੇ ਕੋਲ ਇੰਨੀ ਜ਼ਮੀਨ ਹੈ ਜੀ, ਮੇਰੇ ਇੰਨੀ ਮੈਂ ਸਾਲ ਦੀ ਇਨਕਮ ਮੈਂ ਲੈ ਕਮਾ ਰਿਹਾ, ਤਾਂ ਹੀ ਤਹਿਸੀਲਦਾਰ ਵੀ ਸਰਟੀਫਿਕੇਟ ਦਿੰਦੇ ਆ। ਸੋ ਦੁਬਾਰਾ ਦੱਸਦਾ, ਸਭ ਤੋਂ ਪਹਿਲਾਂ ਆਈਟੀਆਰਸ ਆਪਣੀਆਂ ਫਾਈਲ ਕਰੋ ਪ੍ਰੋਪਰਲੀ, ਦੋਨੋਂ ਸਾਲ ਦੀਆਂ ਆਈਟੀਆਰਸ ਫਾਈਲ ਕਰੋ, ਦੋ ਸਾਲ ਦੀਆਂ ਮੈਂਡੇਟਰੀ ਹੈ। ਫਿਰ ਆਪਣੇ ਜੇ ਫਾਰਮ, ਤਹਿਸੀਲਦਾਰ ਦੇ ਸਰਟੀਫਿਕੇਟ ਲੈ ਕੇ ਰੱਖੋ, ਜਿਹੜੇ ਕਿ ਇੱਕ ਮੈਂਡੇਟਰੀ ਡਾਕੂਮੈਂਟ ਹੈ to show your agriculture income.
ਚਲੋ, ਬਹੁਤ ਬਹੁਤ ਧੰਨਵਾਦ ਜੀ। ਸੋ ਐਗਰੀਕਲਚਰ ਇਨਕਮ ਵਾਲੇ ਵਿਦਿਆਰਥੀ ਹੁਣ ਵੀ ਜੁਲਾਈ ਔਰ ਸਤੰਬਰ ਇਨਟੇਕ ਦੇ ਵਿੱਚ ਅਪਲਾਈ ਕਰ ਸਕਦੇ ਨੇ। ਜਿਹੜੇ ਜਿਹੜੇ documents ਚਾਹੀਦੇ ਨੇ, ਉਹ ਚੀਮਾ ਜੀ ਨੇ ਦੱਸਿਆ। ਸੋ ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰੀ ਸਕਰੀਨ ਤੇ ਉੱਪਰ ਟੈਲੀਫੋਨ ਨੰਬਰ ਹੈ, ਨੀਚੇ WhatsApp number ਹੈ। ਚੀਮਾ ਜੀ ਨਾਲ ਗੱਲ ਕੀਤੇ ਬਿਨਾਂ ਫਾਈਲ ਨਾ ਲੌਜ ਕਰਿਓ। Thank you so much.
Thank you sir.